Calgary 'ਚ Hailstorm ਦੀ ਮਾਰ ਹੇਠ ਆਏ ਲੋਕ ਹੁਣ ਆਪਣੇ ਚੁਣੇ ਹੋਏ ਨੁਮਾਇੰਦਿਆਂ ਵੱਲ ਦੇਖ ਰਹੇ ਨੇ ਤਾਂ ਕਿ ਉਹ ਕਿਸ ਤਰ੍ਹਾਂ ਦੀ ਮਦਦ ਉਹਨਾਂ ਲਈ ਲੈ ਕੇ ਆਉਣਗੇ। ਇਸ ਸਮੇਂ ਸਾਰੇ ਹੀ ਬਹੁਤ ਜ਼ਿਆਦਾ ਸਟ੍ਰੈਸਡ ਆਊਟ ਮਹਿਸੂਸ ਕਰ ਰਹੇ ਨੇ। ਰੈੱਡ ਐਫ ਐਮ ਨੇ ਇਸ ਮੌਕੇ ਵਾਰਡ ਨੰਬਰ ਪੰਜ ਦੇ ਕਾਉਂਸਲਰ ਰਾਜ ਧਾਲੀਵਾਲ ਨਾਲ ਵੀ ਗੱਲਬਾਤ ਕੀਤੀ, ਐਨਡੀਪੀ ਐਮਐਲਏ ਇਰਫਾਨ ਸਾਬਿਰ ਨਾਲ ਵੀ ਗੱਲਬਾਤ ਕੀਤੀ ਕਿ ਉਹ ਆਪਣੇ ਆਪਣੀ ਥਾਂ ਦੇ ਉੱਤੇ ਕਿਸ ਤਰ੍ਹਾਂ ਦੇ ਸਟੈਪਸ ਚੱਕਣਗੇ ਜਿਸ ਨਾਲ ਲੋਕਾਂ ਨੂੰ ਇਸ ਔਖੀ ਘੜੀ ਰਾਹਤ ਮਿਲ ਸਕੇ। ਕੀ ਐਨਡੀਪੀ ਪਾਰਟੀ, ਜਿਹੜੀ ਆਪੋਜੀਸ਼ਨ ਵਿੱਚ ਹੈ, ਸੱਤਾ ਧਿਰ ਦੇ ਉੱਤੇ ਪ੍ਰੈਸ਼ਰ ਕ੍ਰੀਏਟ ਕਰਨ ਵਿੱਚ ਕਾਮਯਾਬ ਰਹੇਗੀ ਤਾਂ ਕਿ ਸਰਕਾਰ, ਪ੍ਰੋਵਿੰਸ਼ੀਅਲ ਗਵਰਨਮੈਂਟ ਲੋਕਾਂ ਦੀ ਆ ਕੇ, ਕੈਲਗੇਰੀਅਨਸ ਦੀ ਆ ਕੇ ਇਸ ਔਖੇ ਵੇਲੇ ਮਦਦ ਕਰ ਸਕੇ? ਜੇ ਸਰਕਾਰ ਨਹੀਂ ਕਰਦੀ ਤਾਂ ਕੀ ਫੈਡਰਲ ਸਰਕਾਰ ਜਾਂ ਸਿਟੀ ਸਟੈਪ ਅਪ ਕਰੇਗੀ, ਉਹਨਾਂ ਦੇ ਨੁਮਾਇੰਦੇ ਸਟੈਪ ਅਪ ਕਰਨਗੇ ਤਾਂ ਕਿ ਲੋਕਾਂ ਨੂੰ ਕੋਈ ਰਿਲੀਫ ਦਿੱਤਾ ਜਾ ਸਕੇ? ਕਿਉਂਕਿ ਲੋਕਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਨਵੈਸਟਮੈਂਟਸ ਕੀਤੀਆਂ ਨੇ, ਇਨਫਲੇਸ਼ਨ ਵੀ ਹੈ, ਹਾਈ ਇੰਟਰਸਟ ਰੇਟਸ ਵੀ ਨੇ, ਤੇ ਇਸ ਮੌਕੇ ਦੇ ਵਿੱਚ, ਇਸ ਮਾਹੌਲ ਦੇ ਵਿੱਚ ਕਿਸ ਤਰ੍ਹਾਂ ਦਾ ਸਰਕਾਰਾਂ ਜਾਂ ਉਹਨਾਂ ਦੇ ਚੁਣੇ ਹੋਏ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਕਿਸ ਤਰ੍ਹਾਂ ਦੇ ਰਿਸਪੌਂਸ ਲੈ ਕੇ ਆਉਣਗੇ, ਕਿਸ ਤਰ੍ਹਾਂ ਦਾ ਰਿਲੀਫ ਲੈ ਕੇ ਆਉਣਗੇ, ਉਹਦੇ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ।
ਅ, ਤੇ ਖਾਸ ਕਰ ਜਿਹੜੇ ਵੈਸਟ ਫਸਾਡ ਨੂੰ ਘਰ ਨੇ, ਉਹਨਾਂ ਦੇ ਉੱਤੇ ਜ਼ਿਆਦਾ ਡੈਮੇਜ ਹੋਇਆ ਵਾ ਕਿਉਂਕਿ ਹੇਲ ਵੈਸਟ ਤੋਂ ਆਈ ਆ। ਸੋ ਅ, ਇਹ ਬਹੁਤ ਮੰਦਭਾਗੀ ਗੱਲ ਹੈਗੀ ਆ, ਪਰ ਜੋ ਹੋਇਆ ਵਾ ਇਹ ਨੈਚੁਰਲ ਸੀਗਾ। ਅ, ਮੈਨੂੰ ਪਤਾ ਕਈ ਕ- ਇੱਥੇ ਵਾਟਰ ਕਲੌਗਿੰਗ ਹੋਈ ਹੋਈ ਆ ਸੜਕਾਂ ਤੇ। ਤਿੰਨ ਇੱਕ ਇੱਕ ਅਸੀਂ ਕਾਲ ਨਹੀਂ ਕਰ ਰਹੇ, ਫੇਸਬੁੱਕ ਤੇ ਫੋਟੋਆਂ ਖਿੱਚ ਕੇ ਪਾ ਰਹੇ ਹਾਂ, ਫੇਸਬੁੱਕ ਤੇ ਨਿੰਦ ਰਹੇ ਹਾਂ ਸਿਟੀ ਦੇ ਐਕਸ਼ਨਸ ਨੂੰ। ਮੈਂ ਇੱਥੇ ਖੜਾ ਵਾਂ, ਸਵੇਰੇ ਮੈਂ ਇੱਥੇ ਆਇਆ ਸੀ ਰੈਡਸਟੋਨ ਡਰਾਈਵ ਤੇ, ਰੈਡਸਟੋਨ ਐਵਨਿਊ ਤੇ, ਮੈਂ ਉੱਥੇ ਨਾਲ ਹੀ ਸਿਟੀ ਨੂੰ ਤਿੰਨ ਇੱਕ ਇੱਕ ਕੀਤਾ। ਹੁਣ ਉਹ ਕਲੀਅਰ ਵੀ ਹੋ ਗਈ ਆ, ਸਾਰਾ ਪਾਣੀ ਚਲਿਆ ਗਿਆ ਤੇ ਉਹ ਕਲੀਨ ਵੀ ਕਰ ਚੁੱਕੇ ਆ। ਤਿੰਨ ਇੱਕ ਇੱਕ ਕਾਲ ਕਰੋ ਪਲੀਜ਼, ਤਿੰਨ ਇੱਕ ਇੱਕ ਕਾਲ ਕਰੋ। ਜੇ ਤੁਹਾਡੇ ਡੈਮੇਜ ਹੋਇਆ, ਤੁਸੀਂ ਆਪਦੀ ਸਾਈਡਿੰਗ ਲਾਉਣੀ ਆ ਤੇ ਤੁਹਾਨੂੰ ਗਾਰਬੇਜ ਬਿਨ ਚਾਹੀਦੇ ਆ, ਸਾਨੂੰ ਦੱਸੋ, ਅਸੀਂ ਤੁਹਾਨੂੰ ਗਾਰਬੇਜ ਬਿਨ ਵੀ ਉਪਲਬਧ ਕਰਵਾ ਸਕਾਂਗੇ ਇਸ ਕਮਿਊਨਿਟੀ ਲਈ। ਸਾਡੇ ਆਫਿਸ ਨੂੰ ਫੋਨ ਕਰੋ ward zero five at calgary dot C A, two one one community and social services ਨੂੰ ਫੋਨ ਕਰੋ ਜੇ ਤੁਹਾਨੂੰ ਫੂਡ ਚਾਹੀਦਾ, ਜੇ ਤੁਹਾਨੂੰ ਉੱਥੇ ਕੋਈ ਨੈਚੁਰਲ ਡਿਜ਼ਾਸਟਰ ਦੀ ਰਿਸੋਰਸਸ ਲੈਣੇ ਆ, ਉਹਨਾਂ ਨੂੰ ਕਰੋ। ਸੋ ਅ, ਮਿਲ ਜੁਲ ਕੇ ਆਉਣ ਵਾਲੇ ਕੁਝ ਦੋ ਤਿੰਨ ਚਾਰ ਦਿਨਾਂ ਦੇ ਵਿੱਚ ਸਟਰਗਲ ਹੋਊਗੀ, ਪਰ ਅਗੇਨ ਸਿਟੀ ਇੱਥੇ ਤੁਹਾਡੀ ਹੈਲਪ ਕਰਨ ਨੂੰ ਹਾਂ। ਜਦ ਤੱਕ ਤੁਸੀਂ ਸਿਟੀ ਨੂੰ ਦੱਸੋਗੇ ਨਹੀਂ, ਸਿਟੀ ਕਿਸ ਤਰ੍ਹਾਂ ਆ ਕੇ ਤੁਹਾਡੀ ਹੈਲਪ ਕਰੂ? ਸੋ ਪਲੀਜ਼ ਆਪਣੇ ਨਾਲ ਜੋ ਇਹ ਹੋਇਆ, ਆਪਾਂ ਇੱਕ ਦੂਜੇ ਦਾ ਸਾਥ ਦੇਣਾ ਵਾ। ਕਈ ਅ, ਮੈਨੂੰ ਫੋਨਸ ਆਏ ਆ, ਉਹ ਕਹਿੰਦੇ ਕਿ ਰਾਜ, ਬਿਲਡਰਸ ਨੂੰ ਕਿਉਂ ਅਲਾਉ ਕੀਤਾ ਜਾਂਦਾ ਹੈ ਮਟੀਰੀਅਲ ਬਣਾਉਣ ਦੇ ਲਈ? ਤਾਂ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਬਿਲਡਿੰਗ ਕੋਡ ਆ, ਬਿਲਡਿੰਗ ਕੋਡ ਜਿਹੜਾ ਉਹ ਪ੍ਰੋਵਿੰਸ਼ੀਅਲ ਤੇ ਫੈਡਰਲ ਜੁਰਿਸਡਿਕਸ਼ਨ ਆ, ਸਿਟੀ ਉਹਨੂੰ ਨਹੀਂ ਬਣਾਉਂਦੀ, ਸਿਟੀ ਸਿਰਫ ਉਹਨੂੰ ਇੰਪਲੀਮੈਂਟ ਕਰਦੀ ਆ। ਬਾਇਲਾਜ਼ ਜਿਹੜੇ ਨੇ ਉਹ ਸੇਫਟੀ ਕੋਡ ਦੇ ਪਰਸਪੈਕਟਿਵ ਨਾਲ ਸਿਰਫ ਚੈਕਿੰਗ ਲਈ ਰੱਖੇ ਜਾਂਦੇ ਨੇ। ਮਟੀਰੀਅਲ ਕਿਸ ਤਰ੍ਹਾਂ ਯੂਜ਼ ਕਰਨਾ, ਕਿਹੜਾ ਯੂਜ਼ ਕਰਨਾ, everything is is building code requirement through the province. So ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਐਡਵੋਕੇਸੀ ਸ਼ੁਰੂ ਕਰੀਏ ਤੇ ਖਾਸ ਕਰ ਇਹ ਜਿਹੜੇ ਏਰੀਏ ਨੇ ਜਿਨ੍ਹਾਂ ਨੂੰ ਆਪਾਂ ਸੀਵੀਅਰ ਵੈਦਰ ਐਲੀ ਕਹਿੰਦੇ ਆ, ਇਹਦੇ ਵਿੱਚ ਜਿਹੜੀ ਨਿਊ ਬਿਲਡ ਹੋ ਰਹੀ ਹੈ, ਬਿਲਟ ਫਾਰਮ, ਉਹਦੇ ਵਿੱਚ ਮਟੀਰੀਅਲ ਉਹ ਯੂਜ਼ ਕੀਤਾ ਜਾਵੇ ਜਿਹੜਾ ਰੈਜ਼ਿਲੀਐਂਟ ਹੋਵੇ। ਤੇ ਮੈਂ ਅੱਜ ਹੀ ਮੈਂ ਸਿਟੀ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰ ਰਿਹਾ ਤੇ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਿਟੀ ਵੱਲੋਂ ਵੀ ਜੋ ਹੈਲਪ ਕੀਤੀ ਜਾ ਸਕੇ ਫਾਈਨੈਂਸ਼ਲੀ ਜਾਂ ਕੁਝ ਵੀ, ਉਹਦੇ ਤੇ ਕੰਮ ਕਰ ਰਹੇ ਹਾਂ ਤੇ ਸਟੇ ਟਿਊਨਡ ਫॉर that.
ਸਭ ਤੋਂ ਪਹਿਲੇ ਤੇ my thought and prayers are with all those who are impacted by this uh, hailstorm. ਦੂਜੀ ਗੱਲ ਇਹ ਵੇ ਕਿ ਦੋ ਹਜ਼ਾਰ ਵੀਹ ਤੋਂ ਸਾਡਾ ਐਕਸਪੀਰੀਅੰਸ ਇਹ ਵੇ ਕਿ ਗਵਰਨਮੈਂਟ ਨੇ ਟਾਈਮਲੀ ਕਲੇਮਸ ਪ੍ਰੋਸੈਸ ਕਰਨ ਦੇ ਲਈ, ਇੰਸ਼ੋਰੈਂਸ ਕੰਪਨੀਜ਼ ਨੂੰ ਅਕਾਊਂਟੇਬਲ ਠਹਿਰਾਉਣ ਦੇ ਲਈ ਕੁਝ ਵੀ ਨਹੀਂ ਸੀ ਕੀਤਾ ਤੇ ਲੋਕਾਂ ਨੇ ਦੋ ਦੋ ਢਾਈ ਢਾਈ ਸਾਲ ਲੱਗੇ ਰਹੇ ਆਪਣੇ ਉਹ ਰਿਪੇਅਰਸ ਡਨ ਕਰਾਉਣ ਦੇ ਵਿੱਚ। ਇਸ ਦਫਾ ਉਮੀਦ ਇਹ ਵੇ ਕਿ ਜਿਹੜਾ ਡੈਮੇਜ ਵੇ, ਇਹ ਇੰਸ਼ੋਰਡ ਡੈਮੇਜ ਵੇ। ਮਕਾਨ ਵੀ ਨੁਕਸਾਨ ਹੋਏ ਨੇ, ਪ੍ਰਾਪਰਟੀ, ਗੱਡੀਆਂ ਉਹ ਕਾਫੀ ਸਾਰੀਆਂ ਨੁਕਸਾਨ ਹੋਈਆਂ ਨੇ, ਕਿ ਉਮੀਦ ਇਹ ਵੇ ਕਿ ਇੰਸ਼ੋਰੈਂਸ ਕੰਪਨੀਜ਼ ਜਲਦ ਤੋਂ ਜਲਦ ਲੋਕਾਂ ਦੇ ਕਲੇਮ ਪ੍ਰੋਸੈਸ ਕਰਨਗੇ। ਤੇ ਲੋਕਾਂ ਦੇ ਲਈ ਪਹਿਲੀ ਐਡਵਾਈਸ ਇਹ ਹੈ ਕਿ ਜਲਦ ਤੋਂ ਜਲਦ ਆਪਣੀ ਇੰਸ਼ੋਰੈਂਸ ਕੰਪਨੀ ਦੇ ਨਾਲ ਤੁਸੀਂ ਰਾਬਤਾ ਕਰੋ। ਰਾਬਤਾ ਤੁਸੀਂ ਸਾਡੇ ਨਾਲ ਵੀ ਕਰ ਸਕਦੇ। ਤੁਹਾਡੀ ਕੋਈ ਫੀਡਬੈਕ ਹੈ ਇਸ ਹੇਲਸਟੋਰਮ ਨੂੰ ਲੈ ਕੇ ਕਿ ਗਵਰਨਮੈਂਟ ਤੁਹਾਡੇ ਲਈ ਕੀ ਕਰ ਸਕਦੀ, ਉਹ ਵੀ ਤੁਸੀਂ ਜ਼ਰੂਰ ਪਹੁੰਚਾਓ ਸਾਡੇ ਸਾਡੇ ਤੱਕ। ਮੈਂ ਮੌਜੂਦ ਹਾਂ ਇੱਥੇ, ਪਰਮੀਤ ਸਿੰਘ ਮੌਜੂਦ ਹਨ, ਗੁਰਿੰਦਰ ਬਰਾੜ ਐਮ ਐਲ ਏ ਉਹ ਮੌਜੂਦ ਹਨ। ਅਸੀਂ ਤ੍ਰਿਵੇਂ ਐਮ ਐਲ ਏ ਰਹਿੰਦੇ ਵੀ ਨਾਰਥ ਈਸਟ ਕਮਿਊਨਿਟੀਜ਼ ਦੇ ਵਿੱਚ ਹਾਂ, ਤ੍ਰਿਵੇਂ ਪਰਸਨਲੀ ਇੰਪੈਕਟਡ ਵੀ ਹਾਂ ਤੇ ਅਸੀਂ ਤੁਹਾਡਾ ਦੁੱਖ ਦਰਦ ਵੀ ਸਮਝ ਸਕਦੇ ਹਾਂ।
Red F M news Canada ਦੇ ਲਈ ਮੈਂ ਸ਼ੁਭਕਰਮਨ ਸਿੰਘ ਧਾਲੀਵਾਲ।